ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਨਮਕੀਨ ਮਟਰ ਰੈਸਪੀ। ਹਾਂਜੀ, ਆਪਾਂ ਇੱਕ ਕੌਲੀ ਮੈਦਾ ਲਿਆ ਹੋਇਆ ਏ ਤੇ ਨਾਲ ਲਿਆ ਹੋਇਆ ਆਪਾਂ ਸਰ੍ਹੋਂ ਦਾ ਤੇਲ, ਅਜਵਾਇਣ ਤੇ ਨਮਕ। ਸਭ ਤੋਂ ਪਹਿਲਾਂ ਆਪਾਂ ਮੈਦੇ ਦੇ ਵਿੱਚ ਅਜਵਾਇਣ ਤੇ ਨਮਕ ਮਿਲਾ ਦੇਵਾਂਗੇ। ਹਾਂਜੀ, ਅਜਵਾਇਣ ਨੂੰ ਆਪਾਂ ਹੱਥਾਂ ਦੇ ਉੱਪਰ ਹਲਕਾ ਜਿਹਾ ਮਲ ਕੇ ਵਿੱਚ ਪਾ ਦੇਣਾ ਹੈ ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ ਜ਼ਿਆਦਾ ਨਹੀਂ ਲੈਣਾ, ਆਪਾਂ ਥੋੜ੍ਹਾ ਜਿਹਾ ਲੈਣਾ ਹੈ, ਜਿਸ ਨਾਲ ਕਿ ਆਪਣਾ ਥੋੜ੍ਹਾ ਜਿਹਾ ਤਰਬਰਾ ਹੋ ਜਾਣ ਤੇ ਹੱਥਾਂ ਨੂੰ ਨਾ ਲੱਗੇ ਮੈਦਾ। ਹਾਂਜੀ, ਇਸ ਨਾਲ ਨਾ ਜਿਹੜਾ ਆਪਣਾ ਮੈਦਾ ਏ, ਇਹ ਜੁੜਦਾ ਨਹੀਂਗਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਮਿਲਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਬਿਲਕੁਲ ਆਪਾਂ ਆਟੇ ਦੀ ਤਰ੍ਹਾਂ ਗੁੰਨਣਾ ਹੈ ਇਸ ਨੂੰ, ਬਟ ਇਹ ਆਟੇ ਨਾਲੋਂ ਆਪਾਂ ਥੋੜ੍ਹਾ ਜਿਹਾ ਹਾਰਡ ਰੱਖਣਾ ਹੈ, ਸਖਤ ਰੱਖਣਾ ਹੈ। ਹਾਂਜੀ, ਉਸ ਤੋਂ ਬਾਅਦ ਆਪਾਂ ਜਦੋਂ ਇਹਨੂੰ ਗੁੰਨ ਲਿਆ ਚੰਗੀ ਤਰ੍ਹਾਂ, ਮੁੱਕੀ ਦੇ ਲਈ, ਤੇ ਹਲਕਾ ਜਿਹਾ ਤੇਲ ਹੱਥਾਂ ਤੇ ਲਾ ਕੇ ਇਹਨੂੰ ਆਪਾਂ ਤੇ ਇਹਦੇ ਨਾਲ ਮੈਦੇ ਨੂੰ ਆਪਾਂ ਲਾ ਦੇਣਾ ਹੈ ਤੇਲ, ਤੇ ਫਿਰ ਇਹਨੂੰ ਇੱਕ ਸਾਫ਼ ਕੱਪੜੇ ਦੇ ਵਿੱਚ ਵਲੇਟ ਕੇ ਕੁਝ ਦੇਰ ਲਈ ਰੱਖ ਦੇਣਾ ਹੈ। ਇਸ ਨਾਲ ਆਪਣਾ ਮੈਦਾ ਜਿਹੜਾ ਉਹ ਸੌਫਟ ਹੋ ਜਾਊਗਾ। ਹਾਂਜੀ, ਦੇਖੋ ਆਪਣਾ ਮੈਦਾ ਜਿਹੜਾ ਬਿਲਕੁਲ ਸੌਫਟ ਹੋ ਗਿਆ ਹੈ। ਹਾਂਜੀ, ਹੁਣ ਆਪਾਂ ਇੱਕ ਲਵਾਂਗੇ ਚਕਲਾ ਤੇ ਵੇਲਣਾ। ਹਾਂਜੀ, ਆਪਾਂ ਨਾ ਮੈਦੇ ਦੇ ਨਿੱਕੇ ਨਿੱਕੇ ਪੇੜੇ ਕਰ ਲੈਣੇ ਮੈਦੇ ਦੇ ਆਟੇ ਦੇ। ਹਾਂਜੀ, ਤੇ ਇਹਨੂੰ ਆਪਾਂ ਚਕਲੇ ਦੇ ਉੱਪਰ ਵੇਲਣੇ ਦੇ ਨਾਲ ਵੇਲ ਲੈਣਾ ਹੈ। ਜਿਸ ਤਰ੍ਹਾਂ ਆਪਾਂ ਰੋਟੀ ਵੇਲਦੇ ਹਾਂ, ਬਿਲਕੁਲ ਉਸੇ ਤਰ੍ਹਾਂ ਵੇਲਣਾ ਹੈ ਜੀ। ਇਹਨੂੰ ਜ਼ਿਆਦਾ ਪਤਲਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਮੋਟਾ ਵੀ ਨਹੀਂ ਰੱਖਣਾ, ਬਸ ਇਹ ਥੋੜ੍ਹਾ ਜਿਹਾ ਹਿਸਾਬ ਜਿਹਦਾ ਹੀ ਰੱਖਣਾ ਹੈ। ਜੀ, ਆਪਾਂ ਦੇਖਦੇ ਮਟਰ ਜਿਹੜੇ ਹੁੰਦੇ ਉਹ ਟੇਢੇ ਮੇਢੇ ਜਿਹੇ ਹੁੰਦੇ ਆ, ਤੇ ਇਹਨਾਂ ਨੂੰ ਆਪਾਂ ਇੱਕ ਕਰਦ ਦੇ ਨਾਲ ਜਿਹੜਾ ਇਹ ਕੱਟ ਲੈਣਾ ਹੈ। ਤੁਸੀਂ ਮਟਰਾਂ ਦੀ ਜਿਹੜੀ ਦੇਖੀ ਹੋਣੀ ਆ ਸ਼ੇਪ ਕਿਸ ਤਰ੍ਹਾਂ ਦੀ ਹੁੰਦੀ ਆ। ਹਾਂਜੀ, ਲੰਬੇ ਹੁੰਦੇ ਆ, ਆਪਾਂ ਇਹਨਾਂ ਨੂੰ ਲੰਬੇ ਕੱਟ ਲੈਣਾ ਹੈ। ਜ਼ਿਆਦਾ ਮੋਟੇ ਵੀ ਨਹੀਂ ਹੋਣੇ ਚਾਹੀਦੇ ਤੇ ਜ਼ਿਆਦਾ ਪਤਲੇ ਵੀ ਨਹੀਂ ਹੋਣੇ ਚਾਹੀਦੇ। ਹਾਂਜੀ, ਹੁਣ ਆਪਾਂ ਜਿਹੜਾ ਆਪਾਂ ਰੋਟੀ ਵੇਲੀ ਹੋਈ ਸੀ ਮੈਦੇ ਦੀ, ਉਹਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਹੈ। ਹਾਂਜੀ, ਤੇ ਆਪਣੇ ਇਹਦੇ ਵਿੱਚ ਇੱਕ ਸੂਈ ਲੈ ਲੈਣੀ ਹੈ ਤੇ ਉਹਦੇ ਨਾਲ ਨਾ ਨਿੱਕੇ ਨਿੱਕੇ ਜਿਹੜੇ ਆਪਾਂ ਉਹ ਕਰ ਦੇਣੇ ਆ, ਛੇਕ ਕਰ ਲੈਣੇ ਆ। ਉਹ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਛੇਕ ਕਰਨੇ। ਨਿੱਕੇ ਨਿੱਕੇ ਮੀਨ ਕੇ ਨਿੱਕੀ ਨਿੱਕੀ ਮੋਰੀਆਂ ਕੱਢ ਲੈਣੀਆਂ, ਜਿਸ ਨਾਲ ਕਿ ਆਪਣਾ ਜਿਹੜੀ ਇਹ ਮਟਰ ਫੁੱਲਣ ਨਾ, ਇਹਨਾਂ ਦੇ ਵਿੱਚ ਹਵਾ ਨਾ ਬਣੇ।
ਹਾਂਜੀ, ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਆ ਜਿਹੜਾ ਗਰਮ ਕਰ ਲਿਆ ਏ ਤੇ ਉਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਮਟਰ ਜਿਹੜਾ ਪਾਵਾਂਗੇ। ਹਾਂਜੀ, ਮਟਰ ਜਿਹੜੇ ਆਪਾਂ ਪੀਸ ਬਣਾ ਕੇ ਕੱਟੇ ਹੋਏ, ਉਹਨਾਂ ਨੂੰ ਆਪਾਂ ਇੱਕਦਮ ਤੇਲ ਦੇ ਵਿੱਚ ਨਹੀਂ ਪਾਉਣਾ, ਨਹੀਂ ਤਾਂ ਆਪਣੇ ਜਿਹੜੇ ਮਟਰ ਆ ਇਹ ਜੁੜ ਜਾਣਗੇ। ਹਾਂਜੀ, ਆਪਾਂ ਇੱਕ ਇੱਕ ਕਰਕੇ ਸਾਰੇ ਮਟਰ ਪਾ ਦੇਣੇ ਆ। ਆਪਾਂ ਓਨੇ ਮਟਰ ਹੀ ਪਾਉਣੇ ਆ ਜਿੰਨੇ ਤੇਲ ਦੇ ਵਿੱਚ ਪੈ ਜਾਣ, ਇਸ ਤੋਂ ਜ਼ਿਆਦਾ ਨਹੀਂ ਪਾਉਣੇ। ਕਈ ਵਾਰੀ ਕੀ ਹੁੰਦਾ ਕਿ ਆਪਾਂ ਜ਼ਿਆਦਾ ਪਾ ਦਿੰਦੇ ਹਾਂ ਤੇ ਮਟਰ ਜਿਹੜੇ ਪਾਸਿਆਂ 'ਤੇ ਦਿਖੀ ਜਾਂਦੇ ਆ। ਉਸ ਤਰ੍ਹਾਂ ਆਪਣੇ ਮਟਰ ਆ ਜਿਹੜੇ ਉਹ ਮੱਚ ਜਾਣਗੇ ਤੇ ਚੰਗੀ ਤਰ੍ਹਾਂ ਜਿਹੜੇ ਬਣਨੇ ਨੇ। ਹਾਂਜੀ, ਆਪਾਂ ਥੋੜ੍ਹੀ ਥੋੜ੍ਹੀ ਮਾਤਰਾ 'ਚ ਪਾ ਸਕਦੇ ਹਾਂ, ਦੋ ਵਾਰੀ ਤਲ ਸਕਦੇ ਹਾਂ। ਹਾਂਜੀ, ਦੇਖੋ ਜਿਹੜੇ ਮਟਰ ਆਪਣੇ ਇਸ ਤਰ੍ਹਾਂ ਬਰਾਊਨ ਹੋਣੇ ਸ਼ੁਰੂ ਹੋ ਗਏ ਆ। ਜਦੋਂ ਇਹ ਚੰਗੀ ਤਰ੍ਹਾਂ ਬਰਾਊਨ ਹੋ ਗਏ, ਉਦੋਂ ਆਪਾਂ ਇਹਨਾਂ ਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਲੈਣਾ ਹੈ। ਹਾਂਜੀ, ਇਹ ਰੈਸਪੀ ਜਿਹੜੀ ਬਹੁਤ ਸੌਖੀ ਬਣਦੀ ਆ, ਬਹੁਤ ਘੱਟ ਚੀਜ਼ਾਂ ਦੇ ਵਿੱਚ ਇਹ ਰੈਸਪੀ ਜਿਹੜੀ ਤਿਆਰ ਹੋ ਜਾਂਦੀ ਆ। ਦੇਖੋ ਜਿਹੜੇ ਮਟਰ ਆਪਣੇ ਕਿੰਨੇ ਸੋਹਣੇ ਬਣੇ ਆ, ਕਲਰ ਕਿੰਨਾ ਪਿਆਰਾ ਆਇਆ ਏ। ਇਹਨਾਂ ਨੂੰ ਨਾ ਆਪਾਂ ਮਟਰਾਂ ਨੂੰ ਸਟੋਰ ਵੀ ਕਰਕੇ ਰੱਖ ਸਕਦੇ ਹਾਂ। ਹਾਂਜੀ, ਚਾਹ ਨਾਲ ਬਹੁਤ ਟੇਸਟ ਲੱਗਦੇ ਆ। ਵੈਸੇ ਤਾਂ ਇਹਨਾਂ ਨੂੰ ਚਾਹ ਨਾਲ ਖਾਦੇ ਜਾਣ ਵਾਲੇ ਮਟਰ ਹੀ ਕਹਿੰਦੇ ਆ। ਹਾਂਜੀ, ਜੇਕਰ ਤੁਹਾਨੂੰ ਸਾਡੀ ਰੈਸਪੀ ਪਸੰਦ ਆਈ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਇੱਕ ਵਾਰੀ ਆਪ ਵੀ ਜ਼ਰੂਰ ਟਰਾਈ ਕਰਿਓ। ਜੀ ਦੇਖੋ ਮਟਰ ਬਣ ਕੇ ਆਪਣੇ ਕਿੰਨੇ ਸੋਹਣੇ ਤਿਆਰ ਹੋਏ ਆ। ਹਾਂਜੀ, ਧੰਨਵਾਦ।